ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇੱਕ ਅੱਜ ਬੇਨਤੀ ਕਰਨੀ ਸੀ ਜੀ ਪ੍ਰਸ਼ਾਸਨ ਨੂੰ। ਇਹ ਹੈ ਜੀ ਜਖੇਪਲ ਰੋਡ, ਬਖਤੌਰ ਨਗਰ ਜੀ, ਜਿਹੜੀ ਜਖੇਪਲ ਨੂੰ ਸੜਕ ਜਾਂਦੀ ਹੈ ਵੀਰੇ। ਤੁਸੀਂ ਦੇਖ ਹੀ ਰਹੇ ਹੋ ਸੜਕ ਦਾ ਹਾਲ। ਤੇ ਇਹ ਸੜਕ ਵੀਰੇ ਬਸ ਐਂ ਮੰਨ ਲਓ ਵੀ ਹੁਣ ਇਹ ਆਵਾਜ਼ਾਂ ਮਾਰਦੀ ਹੈ ਕਿ ਇੱਥੇ ਕੋਈ ਹਾਦਸਾ ਹੋ ਜੇ। ਪਹਿਲਾਂ ਵੀ ਹੋ ਚੁੱਕੇ ਨੇ ਦੋ ਤਿੰਨ ਵਾਰ, ਕੁਛ ਲੜਾਈਆਂ ਹੋ ਗਈਆਂ, ਕੁਛ ਬੱਚੇ ਸਕੂਲ ਜਾਂਦੇ ਮਤਲਬ ਚਿੱਕੜ 'ਚ ਡਿੱਗੇ ਵਿਚਾਰੇ, ਸਕੂਲ ਨਹੀਂ ਜਾ ਪਾਏ। ਹੁਣ ਆਹ ਤੁਸੀਂ ਮੂਹਰੇ ਹੀ ਦੇਖ ਲਓ, ਦੋ ਸਕੂਲ ਵੈਨਾਂ ਇਕੱਠੀਆਂ ਹੋ ਗਈਆਂ ਜੀ। ਦੇਖੋ ਕਿਵੇਂ ਆਪਸ 'ਚ ਇੱਕ ਦੂਸਰੇ ਨੂੰ ਕ੍ਰੋਸ ਕਰਦੀਆਂ ਨੇ ਜੀ। ਤੇ ਆਹ ਦੇਖੋ ਜੀ ਸੜਕ ਦਾ ਹਾਲ। ਬਾਕੀ ਤੁਹਾਨੂੰ ਹੋਰ ਅੱਗੇ ਦਿਖਾਉਂਦੇ ਆ ਜੀ। ਇਹ ਸੜਕ ਦਾ ਸਾਰੀ ਦਾ ਹੀ ਜਖੇਪਲ ਤੱਕ ਬਹੁਤ ਬੁਰਾ ਹਾਲ ਆ। ਆਹ ਦੇਖੋ ਜੀ, ਥੋੜ੍ਹੇ ਜਿਹੇ ਮੀਂਹ ਨਾਲ ਇਸ ਰੋਡ ਦਾ ਕੀ ਹਾਲ ਹੋ ਜਾਂਦਾ ਜੀ। ਦੇਖੋ ਜੀ, ਤੁਹਾਨੂੰ ਅੱਗੇ ਜਾ ਕੇ ਹੋਰ ਦਿਖਾਉਂਦੇ ਆ। ਬੇਨਤੀ ਕਰਦੇ ਆ ਜੀ ਪ੍ਰਸ਼ਾਸਨ ਨੂੰ ਇਹ 'ਤੇ ਗੌਰ ਕਰੀ ਜਾਵੇ। ਆਹ ਦੇਖੋ ਜੀ, ਇਹ ਸੜਕ ਦਾ ਸਿਰਫ ਇੰਨਾ ਕੁ ਕਿਨਾਰਾ ਚੱਲਦਾ ਹੈ। ਆਹ ਆਹ ਦੇਖੋ ਜੀ, ਜਿੱਥੋਂ ਲੋਕ ਆਉਂਦੇ ਵੀ ਨੇ, ਜਾਂਦੇ ਵੀ ਨੇ, ਤੇ ਵੱਟੇ ਨਿਕਲੇ ਪਏ ਨੇ, ਟਾਇਰ ਸਲਿੱਪ ਕਰ ਜਾਂਦੇ ਨੇ, ਬੱਚੇ ਚਿੱਕੜ 'ਚ ਗਿਰ ਜਾਂਦੇ ਨੇ। ਦੇਖੋ ਜੀ ਕੀ ਹਾਲ ਆ। ਦੇਖੋ ਦੇਖੋ ਮਹਾਰਾਜ, ਇਹ ਲੋਕ ਵਿਚਾਰੇ ਖੜ੍ਹ ਕੇ ਉਡੀਕਦੇ ਨੇ ਵੀ ਮੂਹਰਲੋਂ ਕੋਈ ਚੀਜ਼ ਨਿਕਲ ਜੇ ਤਾਂ ਅਸੀਂ ਨਿਕਲ ਸਕੀਏ। ਆਹ ਆਹ ਦੇਖੋ। ਤੇ ਪਰ ਇੱਧਰ ਕੋਈ ਗੌਰ ਨਹੀਂ ਕਰੀ ਜਾ ਰਹੀ ਜੀ। ਅਰੋੜਾ ਕਲੋਨੀ ਦੇ ਆਲੇ ਦੁਆਲੇ ਬੜੇ ਵਾਕਿੰਗ ਟਰੈਕ ਵਗੈਰਾ ਸਾਰਾ ਕੁਝ ਉੱਥੇ ਹੋ ਰਿਹਾ ਹੈਗਾ। ਪਤਾ ਨਹੀਂ ਉੱਥੇ ਕਿਹਨੇ ਦੇਖਣਾ, ਕਿਹਨੇ ਨਹੀਂ ਦੇਖਣਾ, ਪਰ ਇੱਥੇ ਜਿੱਥੇ ਲੋਕਾਂ ਦੇ ਗਰੀਬ ਘਰਾਂ ਦੇ ਬੱਚੇ ਵਿਚਾਰੇ ਸਰਕਾਰੀ ਸਕੂਲਾਂ 'ਚ ਪੜ੍ਹਨ ਵਾਲੇ ਇੱਥੋਂ ਦੀ ਲੰਘਦੇ ਨੇ, ਕੁਛ ਬੱਚੇ ਪੈਦਲ ਵੀ ਜਾਂਦੇ ਨੇ। ਤੁਸੀਂ ਦੱਸੋ ਵੀ ਇੱਥੋਂ ਦੀ ਕਿਵੇਂ ਨਿਕਲਣਗੇ ਜੀ ਇੰਨੇ ਚਿੱਕੜ ਵਿੱਚ ਦੀ? ਗੱਡੀਆਂ ਲੰਘਦੀਆਂ ਨੇ, ਕੋਈ ਛਿੱਟੇ ਪਾ ਜਾਂਦਾ ਜਵਾਕਾਂ ਦੇ, ਕੋਈ ਡਿੱਗ ਜਾਂਦਾ, ਬੁਰਾ ਹਾਲ ਹੋ ਜਾਂਦਾ ਜੀ। ਵੀਡੀਓ ਲੰਮੀ ਬਣ ਜਾਂਦੀ ਹੈ, ਨਹੀਂ ਤਾਂ ਜਖੇਪਲ ਰੋਡ ਤੱਕ ਤੁਹਾਨੂੰ ਜੀ ਦਿਖਾਉਂਦੇ ਸੜਕ ਦਾ ਹਾਲ। ਬੇਨਤੀ ਹੈ ਜੀ, ਬਸ ਵੀਡੀਓ ਨੂੰ ਸ਼ੇਅਰ ਕਰੋ ਜੀ ਵੱਧ ਤੋਂ ਵੱਧ ਅੱਗੇ।